Pro Punjab Legal TV news 'ਚ ਤੁਹਾਡਾ ਸਵਾਗਤ ਹੈ ਜੀ। ਤੇ ਇਸ ਸਮੇਂ ਦੀ ਸਭ ਤੋਂ ਵੱਡੀ ਤੇ ਜ਼ਰੂਰੀ ਖਬਰ ਨਾਲ ਜੁੜਦੇ ਹੋਏ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪੂਰਵ ਅਕਾਲੀ ਮੰਤਰੀ Bikram singh majithia ਗ੍ਰਿਫਤਾਰ, ਜਿਨ੍ਹਾਂ ਨਾਲ 540 ਕਰੋੜ ਤੋਂ ਵੀ ਵੱਧ, 540 ਕਰੋੜ, ਹਾਂਜੀ, 540 ਕਰੋੜ ਤੋਂ ਵੀ ਵੱਧ ਲੈਣ ਦੇਣ ਤੇ ਬੜੇ ਡਰੱਗ ਮਨੀ ਲਾਂਡਰਿੰਗ ਦਾ ਖੁਲਾਸਾ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ ਹੈ। ਤੇ ਵਿਜੀਲੈਂਸ ਦੀ ਟੀਮ ਵੱਲੋਂ ਉਹਨਾਂ ਦੇ ਘਰ ਵਿੱਚ ਰੇਡ ਮਾਰ ਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਤੇ ਇਸ ਦੇ ਨਾਲ ਉਹਨਾਂ ਦੀ ਧਰਮ ਪਤਨੀ ਵੱਲੋਂ ਵੀ ਸੰਗੀਨ ਆਰੋਪ ਲਗਾਏ ਹਨ, ਜਿਵੇਂ ਕਿ ਸਾਡੇ ਉੱਤੇ ਕੋਈ ਵੀ ਅਰੈਸਟ ਵਾਰੰਟ ਤੇ ਸਰਚ ਵਾਰੰਟ ਨਾਮ ਦੀ ਕੋਈ ਇਹਨਾਂ ਨੇ ਡਾਕੂਮੈਂਟ ਨਹੀਂ ਦਿਖਾਇਆ ਗਿਆ। ਤੇ ਆਖਿਰ ਦੇ ਵਿੱਚ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਵਿਜੀਲੈਂਸ ਦੇ ਹੋਰ ਪੁਲਿਸ ਅਫਸਰਾਂ ਨਾਲ ਜਾਣ ਲੱਗੇ ਤੇ ਉਹਨਾਂ ਨੇ ਆਪਣੇ ਪਰਿਵਾਰ, ਆਪਣੇ ਬੱਚੇ, ਆਪਣੇ ਦੋ ਲੜਕਿਆਂ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਘਬਰਾਉਣਾ ਨਹੀਂ। ਸੋ ਤੁਹਾਡੇ ਇਸ ਨਿਊਜ਼ ਵਿੱਚ ਕੀ ਵਿਚਾਰ ਹਨ?